ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ daljit singh cheema ਜੁੜ ਚੁੱਕੇ ਨੇ। ਚੀਮਾ ਸਾਹਿਬ, ਤੁਹਾਡਾ ਸਵਾਗਤ ਹੈ News eighteen Punjab ਤੇ। ਤੁਹਾਨੂੰ ਗੁਰਦਾਸਪੁਰ ਤੋਂ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਪਹਿਲਾ ਰਿਐਕਸ਼ਨ?
ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸਾਰੀ ਕੋਰ ਕਮੇਟੀ ਦਾ, ਸਾਰੀ ਪਾਰਟੀ ਦਾ, ਕਿ ਮੈਨੂੰ ਜਿਹੜਾ ਮੇਰਾ ਆਪਣਾ ਜੱਦੀ ਜ਼ਿਲ੍ਹਾ, ਜਿੱਥੇ ਮਾੜੀ ਬੱਚਾ ਪਿੰਡ ਦੇ ਵਿੱਚ ਪੈਦਾ ਹੋਇਆ ਸੀ, ਜਿੱਥੋਂ ਦਸਵੀਂ ਕੀਤੀ ਸੀ, ਜਿੱਥੇ ਅੱਜ ਵੀ ਮੇਰਾ ਪਰਿਵਾਰ ਰਹਿੰਦਾ ਔਰ ਜਿਸ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਦਸ ਸਾਲ ਰਾਜਨੀਤੀ ਦੀ ਸ਼ੁਰੂਆਤ ਕੀਤੀ ਸੀ, ਫਿਰ ਉਸ ਜ਼ਿਲ੍ਹੇ ਦੇ ਵਿੱਚ ਜਿਹੜਾ ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਦਿੱਤਾ, ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਜੀ, ਹੂੰ ਆ ਚੀਮਾ ਸਾਹਿਬ, ਜਿਵੇਂ ਪਹਿਲਾਂ ਤੁਹਾਡੇ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਹਾਲਾਂਕਿ ਦਾਅਵੇਦਾਰੀ ਜਤਾਈ ਜਾ ਰਹੀ ਸੀ, ਹਾਲਾਂਕਿ prem singh chandumajra ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਹਾਲਾਂਕਿ ਤੁਸੀਂ ਜ਼ਿਕਰ ਵੀ ਕਰ ਰਹੇ ਹੋ ਕਿ ਉਹਦੀ ਵਜ੍ਹਾ ਕੀ, ਗੁਰਦਾਸਪੁਰ ਤੁਹਾਡਾ ਜੱਦੀ ਜ਼ਿਲ੍ਹਾ ਹੈ, ਜੱਦੀ ਪਿੰਡ ਹੈ ਉੱਥੇ। ਹਾਲਾਂਕਿ ਥੋੜਾ ਹੈਰਾਨੀਜਨਕ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਤੁਸੀਂ ਜਿਵੇਂ ਸਰਗਰਮੀ ਲਗਾਤਾਰ ਤੁਹਾਡੀ ਰੋਪੜ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ ਨਜ਼ਰ ਆਈ, ਤਾਂ ਉਸ ਤੋਂ ਬਾਅਦ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਦੇਖੋ, ਗੱਲ ਇਹ ਹੈ ਕਿ ਜਿੱਥੇ ਪਾਰਟੀ ਹੁਕਮ ਲਾਉਂਦੀ ਆ ਉੱਥੇ ਸੇਵਾ ਕਰਨੀ ਪੈਂਦੀ ਹੈ। ਪਹਿਲਾਂ ਰੋਪੜ ਤੋਂ ਮੈਂ ਵਿਧਾਇਕ ਸੀ, ਇਸ ਕਰਕੇ ਪਿਛਲੇ ਲੰਬੇ ਸਮੇਂ ਤੋਂ ਇਸ ਸਾਰੇ ਇਲਾਕੇ ਦੀ ਸੇਵਾ ਕਰ ਰਿਹਾ ਸੀ। ਦੋ ਹਜ਼ਾਰ ਨੌ ਚ ਮੈਂ ਅਨੰਦਪੁਰ ਸਾਹਿਬ ਤੋਂ ਲੜਿਆ ਸੀ ਪਰ ਹੁਣ ਪਾਰਟੀ ਦਾ ਹੁਕਮ ਹੋਇਆ ਉੱਥੇ ਵਾਸਤੇ, ਕਿਉਂਕਿ ਇਹ ਇਲੈਕਸ਼ਨ ਜਿਹੜੀ ਹੁੰਦੀ ਹੈ ਪਾਰਲੀਮੈਂਟ ਦੀ, ਪਾਰਟੀ ਦੀ ਇਲੈਕਸ਼ਨ, ਕਿਉਂਕਿ ਚੰਦੂਮਾਜਰਾ ਸਾਹਿਬ ਨੂੰ ਇੱਥੇ ਡਿਊਟੀ ਲੱਗੀ ਹੈ, ਇੱਥੇ ਦੇ ਵਰਕਰ ਉਹਨਾਂ ਦੀ ਇਲੈਕਸ਼ਨ ਲੜਨਗੇ।
ਜੀ,
ਮੇਰੀ ਗੁਰਦਾਸਪੁਰ ਦੀ ਲੱਗੀ ਹੈ ਤਾਂ ਗੁਰਦਾਸਪੁਰ ਦੇ ਸਾਡੇ ਸਾਰੇ ਜਰਨੈਲ ਆਦਮੀ ਤੇ ਵਰਕਰ ਉਹ ਗੁਰਦਾਸਪੁਰ ਲੜਨਗੇ, ਕਿਉਂਕਿ ਲੜਾਈ ਤਾਂ ਹੇਠਾਂ ਪਾਰਟੀ ਦੇ ਲੀਡਰਾਂ ਦੀ ਤੇ ਵਰਕਰਾਂ ਦੀ ਇਸ ਕਰਕੇ ਕਿਉਂਕਿ ਮੈਂ ਲੰਬਾ ਸਮਾਂ ਗੁਰਦਾਸਪੁਰ ਤੇ ਪਹਿਲਾਂ ਕੰਮ ਕੀਤਾ, ਇਸ ਕਰਕੇ ਪਾਰਟੀ ਦਾ ਆਦੇਸ਼ ਹੋਇਆ ਕਿ ਤੁਸੀਂ ਉੱਥੇ ਜਾਓ ਤਾਂ ਉੱਥੇ ਜਾਵਾਂਗੇ।
ਜੀ। ਹੂੰ
ਜਿੱਥੇ ਹੁਕਮ ਹੋ ਜਾਂਦਾ ਸਿਪਾਹੀ ਨੂੰ ਉੱਥੋਂ ਜਾ ਕੇ ਲੜਨਾ ਪੈਂਦਾ।
ਚੀਮਾ ਸਾਹਿਬ, ਗੁਰਦਾਸਪੁਰ ਦੀ ਗੱਲ ਕਰੀਏ, ਫਿਲਹਾਲ ਤੁਹਾਡੀ ਪੁਰਾਣੀ ਜਿਹੜੀ ਭਾਈਵਾਲ ਪਾਰਟੀ ਹੈ ਬੀਜੇਪੀ ਦੇ ਵੱਲੋਂ ਦਿਨੇਸ਼ ਬੱਬੂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਬਾਕੀਆਂ ਦਾ ਹਾਲਾਂਕਿ ਐਲਾਨ ਹੋਣਾ ਬਾਕੀ ਹੈ, ਤਾਂ ਕਿਸ ਤਰ੍ਹਾਂ ਦਾ ਮੁਕਾਬਲਾ ਤੁਹਾਨੂੰ ਨਜ਼ਰ ਆਉਂਦਾ ਹੈ ਗੁਰਦਾਸਪੁਰ? ਲੱਗਦਾ ਫੋਨ ਜਿਹੜਾ ਕਿ ਕੱਟ ਚੁੱਕਾ ਹੈ। ਸਾਡੇ ਨਾਲ daljit singh cheema ਸਾਡੇ ਨਾਲ ਜੁੜੇ ਸਨ, ਉਹਨਾਂ ਦੇ ਵੱਲੋਂ ਇਹ ਵੀ ਜ਼ਰੂਰ ਵਜ੍ਹਾ ਦੱਸੀ ਗਈ ਹੈ, ਉਹਨਾਂ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਦਾ ਜੱਦੀ ਜ਼ਿਲ੍ਹਾ ਹੈ ਗੁਰਦਾਸਪੁਰ, ਗੁਰਦਾਸਪੁਰ ਦੇ ਵਿੱਚ ਹੀ ਉਹਨਾਂ ਦਾ ਜੱਦੀ ਪਿੰਡ ਹੈ, ਉੱਥੋਂ ਉਹਨਾਂ ਦੀ ਇੱਕ ਇੱਕ ਸਿਆਸੀ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਤੇ ਇਹੀ ਇੱਕ ਵਜ੍ਹਾ ਜਿਹੜੀ ਕਿ ਉਹ ਕਹੀ ਜਾ ਸਕਦੀ ਜਿਸ ਦੇ ਕਾਰਨ ਪਾਰਟੀ ਦੇ ਵੱਲੋਂ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਅਨੰਦਪੁਰ ਸਾਹਿਬ ਤੋਂ ਵੀ ਜ਼ਰੂਰ ਉਹਨਾਂ ਦੇ ਵੱਲੋਂ ਆਪਣੀ ਦਾਅਵੇਦਾਰੀ ਜਤਾਈ ਗਈ, prem singh chandumajra ਵੀ ਦਾਅਵੇਦਾਰ ਸਨ, ਆਖਰਕਾਰ prem singh chandumajra ਨੂੰ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ daljit singh cheema ਜਿਹੜੇ ਕਿ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਹੁਣ ਤੱਕ ਦੀ ਜੇਕਰ ਗੁਰਦਾਸਪੁਰ ਸੀਟ ਦੀ ਗੱਲ ਕਰੀਏ ਤੇ ਫਿਲਹਾਲ ਬੀਜੇਪੀ ਦੇ ਵੱਲੋਂ ਉਮੀਦਵਾਰ ਆਪਣਾ ਐਲਾਨਿਆ ਜਾ ਚੁੱਕਾ ਹੈ। ਦਿਨੇਸ਼ ਬੱਬੂ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ, ਸੁਜਾਨਪੁਰ ਤੋਂ ਉਹ ਵਿਧਾਇਕ ਵੀ ਰਹਿ ਚੁੱਕੇ ਨੇ, ਸੀਨੀਅਰ ਲੀਡਰ ਨੇ ਜਿਹੜੇ ਕਿ ਬੀਜੇਪੀ ਦੇ। ਇਸ ਵਾਰ ਜ਼ਰੂਰ ਸਥਾਨਕ ਲੀਡਰ ਨੂੰ ਬੀਜੇਪੀ ਦੇ ਵੱਲੋਂ ਤਰਜੀਹ ਦਿੱਤੀ ਗਈ ਹੈ ਤੇ ਹੁਣ daljit singh cheema Akali Dal ਦੇ ਉਮੀਦਵਾਰ ਹੋਣਗੇ। ਗੁਰਦਾਸਪੁਰ ਦੀ ਗੱਲ ਕਰੀਏ ਤੇ ਫਿਲਹਾਲ ਅਕਾਲੀ, ਇਸ ਤੋਂ ਇਲਾਵਾ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਵਾਂ ਪਾਰਟੀਆਂ ਦੇ ਉਮੀਦਵਾਰਾਂ ਦਾ ਐਲਾਨ ਹੋਣਾ ਅਜੇ ਬਾਕੀ ਹੈ। ਉੱਥੇ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਤੋਂ NK Sharma ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਜੇਕਰ ਫਿਲਹਾਲ ਦੀ ਬਾਕੀ ਉਮੀਦਵਾਰਾਂ ਦੀ ਪਿਕਚਰ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਪਟਿਆਲਾ ਤੋਂ ਪਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਡਾਕਟਰ ਬਲਬੀਰ ਸਿੰਘ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਹੈ। ਕਾਂਗਰਸ ਦੀ ਗੱਲ ਕਰੀਏ, ਹਾਲਾਂਕਿ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ, ਪਰ ਜ਼ਰੂਰ ਦਾਅਵੇਦਾਰ ਜਿਹੜੇ ਕਿ ਡਾਕਟਰ ਧਰਮਵੀਰ ਗਾਂਧੀ ਜ਼ਰੂਰ ਮੰਨੇ ਜਾ ਰਹੇ ਨੇ, ਜਿਹੜੇ ਕਿ ਪਿਛਲੇ ਦਿਨੀ ਹੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਹੁਣ NK Sharma ਨੂੰ ਪਟਿਆਲਾ ਤੋਂ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਬਾਕੀ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਮੰਤਰੀ ਵੀ ਨੇ, ਅਜਨਾਲਾ ਤੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਬੀਜੇਪੀ ਦੇ ਵੱਲੋਂ ਤਰਨਜੀਤ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਕਾਂਗਰਸ ਪਾਰਟੀ ਦੇ ਵੱਲੋਂ ਅਜੇ ਉਮੀਦਵਾਰਾਂ ਦਾ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ। ਅੰਮ੍ਰਿਤਸਰ ਤੋਂ ਮੌਜੂਦਾ ਸੰਸਦ ਮੈਂਬਰ ਦੀ ਗੱਲ ਕੀਤੀ ਜਾਵੇ ਤਾਂ ਗੁਰਜੀਤ ਔਜਲਾ ਨੇ, ਹੁਣ ਵੇਖਣਾ ਹੋਵੇਗਾ ਕਿ ਗੁਰਜੀਤ ਔਜਲਾ ਤੇ ਮੁੜ ਤੋਂ ਦਾਅ ਖੇਡਿਆ ਜਾਂਦਾ ਜਾਂ ਕਿਸੇ ਹੋਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਨੇ prem singh chandumajra. ਆਮ ਆਦਮੀ ਪਾਰਟੀ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਮਲਵਿੰਦਰ ਸਿੰਘ ਕੰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਪਿਛਲੇ ਦਿਨੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਇਲਾਵਾ ਬੀਜੇਪੀ ਤੇ ਕਾਂਗਰਸ ਦਾ ਉਮੀਦਵਾਰ ਕੌਣ ਹੁੰਦਾ ਹੈ, ਇਸ ਨੂੰ ਲੈ ਕੇ ਜੇ ਸਵਾਲ ਹੈ, ਅਨੰਦਪੁਰ ਸਾਹਿਬ ਤੋਂ ਮੌਜੂਦਾ ਜਿਹੜੇ ਸੰਸਦ ਮੈਂਬਰ ਨੇ ਉਹ ਮਨੀਸ਼ ਤਿਵਾੜੀ ਨੇ ਕਾਂਗਰਸ ਪਾਰਟੀ ਦੇ। ਹੁਣ ਵੇਖਣਾ ਹੋਵੇਗਾ ਕਿ ਮਨੀਸ਼ ਤਿਵਾੜੀ ਹੀ ਉੱਥੋਂ ਉਮੀਦਵਾਰ ਹੋਣਗੇ ਜਾਂ ਕਿਸੇ ਹੋਰ ਤੇ ਦਾਅ ਖੇਡਿਆ ਜਾਂਦਾ ਕਾਂਗਰਸ ਪਾਰਟੀ ਦੇ ਵੱਲੋਂ। ਇੱਕ ਇੱਕ ਕਰਕੇ ਅਸੀਂ ਤੁਹਾਨੂੰ ਸਾਰੇ ਹਲਕਿਆਂ ਨੂੰ ਲੈ ਕੇ ਪੂਰੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਫਤਿਹਗੜ੍ਹ ਸਾਹਿਬ ਤੋਂ ਜਿਵੇਂ ਕਿ ਬਿਕਰਮਜੀਤ ਸਿੰਘ ਖਾਲਸਾ ਨੂੰ ਟਿਕਟ ਦਿੱਤੀ ਗਈ ਹੈ। ਬਸੰਤ ਸਿੰਘ ਖਾਲਸਾ ਅਕਾਲੀ ਦਲ ਦੇ ਜਿਹੜੇ ਐਮਪੀ ਵੀ ਰਹੇ ਨੇ, ਉਹਨਾਂ ਦੇ ਬੇਟੇ ਨੇ ਬਸੰਤ ਸਿੰਘ ਖਾਲਸਾ ਅਕਾਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਰਹੇ ਰਹਿ ਚੁੱਕੇ ਤੇ ਉਹਨਾਂ ਨੂੰ ਬੇਟੇ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸੇ ਤਰ੍ਹਾਂ ਅਨਿਲ ਜੋਸ਼ੀ ਜਿਹੜੇ ਕਿ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਅਕਾਲੀ ਦਲ ਦੇ ਉਮੀਦਵਾਰ ਨੇ। ਕਿਸਾਨੀ ਅੰਦੋਲਨ ਵੇਲੇ ਜਿਹੜੇ ਕਿ ਖੁੱਲ੍ਹ ਕੇ ਬੋਲੇ, ਉਹਨਾਂ ਦੇ ਵੱਲੋਂ ਗੱਲ ਵੀ ਰੱਖੀ ਗਈ ਆਪਣੀ। ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਬੀਜੇਪੀ ਦੇ ਵੱਲੋਂ ਉਸ ਤੋਂ ਬਾਅਦ ਐਕਸ਼ਨ ਲਿਆ ਜਾਂਦਾ। ਤੇ ਹੁਣ ਇੱਕ ਇੱਕ ਕਰਕੇ ਤੁਹਾਨੂੰ ਹਲਕੇ ਦੀ ਪਿਕਚਰ ਦੱਸ ਰਿਹਾ ਕਿ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕਿਹੜੇ-ਕਿਹੜੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਦੋ ਉਮੀਦਵਾਰਾਂ ਦਾ ਜਿਹੜਾ ਕਿ ਹੁਣ ਤੱਕ ਐਲਾਨ ਹੋ ਚੁੱਕਾ ਹੈ। ਦੋ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਮਲਵਿੰਦਰ ਸਿੰਘ ਕੰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਪ੍ਰੋਫੈਸਰ prem singh chandumajra ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਅਨਿਲ ਜੋਸ਼ੀ ਜਿਹੜੇ ਕਿ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਅਨਿਲ ਜੋਸ਼ੀ ਬਾਰੇ ਵੀ ਅਸੀਂ ਜਿਵੇਂ ਵਿਸਥਾਰ ਨਾਲ ਜਾਣਕਾਰੀ ਦੇ ਰਹੇ ਹਾਂ, ਪਹਿਲਾਂ ਬੀਜੇਪੀ ਦਾ ਹਿੱਸਾ ਰਹੇ, ਕਿਸਾਨੀ ਅੰਦੋਲਨ ਵੇਲੇ ਉਹਨਾਂ ਦੇ ਵੱਲੋਂ ਖੁੱਲ੍ਹ ਕੇ ਆਪਣੀ ਜਦੋਂ ਗੱਲ ਰੱਖੀ ਗਈ, ਖੁਦ ਉਹਨਾਂ ਨੇ ਕਈ ਇਸ ਬਾਰੇ ਬਿਆਨ ਵੀ ਦਿੱਤੇ ਤੇ ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਿਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਤਾਂ ਹੁਣ ਅਕਾਲੀ ਦਲ ਦੇ ਵੱਲੋਂ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਅਨਿਲ ਜੋਸ਼ੀ ਨੂੰ ਉਤਾਰਿਆ ਗਿਆ। prem singh chandumajra ਦੀ ਗੱਲ ਕਰੀਏ ਤਾਂ ਹੁਣ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਕਿ ਪਾਰਟੀ ਦੇ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਟਿਆਲਾ ਦੀ ਜੰਗ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਜੋ ਪਿਕਚਰ ਸਾਫ਼ ਨਜ਼ਰ ਆ ਰਹੀ ਹੈ, ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜੋ ਸਿਹਤ ਮੰਤਰੀ ਨੇ, ਕੈਬਨਿਟ ਮੰਤਰੀ ਵੀ ਨੇ। ਪਰਨੀਤ ਕੌਰ ਬੀਜੇਪੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। NK Sharma Akali Dal ਦੇ ਉਮੀਦਵਾਰ, ਬਿਲਕੁਲ ਪਿਕਚਰ ਸਾਫ਼ ਹੋ ਚੁੱਕੀ ਹੈ। ਤੇ ਕਾਂਗਰਸ ਦੇ ਸੰਭਾਵੀ ਉਮੀਦਵਾਰ ਨੇ ਜੋ ਡਾਕਟਰ ਧਰਮਵੀਰ ਗਾਂਧੀ ਨੇ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਣਾ ਬਾਕੀ ਹੈ, ਪਰ ਜਿਵੇਂ ਪਿਛਲੇ ਦਿਨੀ ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ, ਤਾਂ ਸੰਭਾਵੀ ਉਮੀਦਵਾਰ ਜਿਹੜੇ ਕਿ ਡਾਕਟਰ ਧਰਮਵੀਰ ਗਾਂਧੀ ਹੀ ਮੰਨੇ ਜਾ ਰਹੇ ਨੇ। ਤੇ ਜੇ ਧਰਮਵੀਰ ਗਾਂਧੀ ਦੇ ਵੀ ਐਲਾਨ ਹੋ ਜਾਂਦਾ ਹੈ ਤੇ ਚਾਰ ਕੋਣਾ ਮੁਕਾਬਲਾ, ਚਾਰ ਉਮੀਦਵਾਰ, ਚਾਰ ਪਾਰਟੀਆਂ ਦੇ, ਪਿਕਚਰ ਬਿਲਕੁਲ ਕਾਫੀ ਹੱਦ ਤੱਕ ਸਪਸ਼ਟ ਜਿਹੜੀ ਕਿ ਨਜ਼ਰ ਆ ਰਹੀ ਹੈ। ਤਿੰਨ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਹੈ। ਮੁੱਖ ਪਾਰਟੀਆਂ ਦੀ ਗੱਲ ਕਰੀਏ ਤਾਂ ਇੱਕ ਉਮੀਦਵਾਰ ਕਾਂਗਰਸ ਪਾਰਟੀ ਦੇ ਸੰਭਾਵੀ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ, ਤਾਂ ਜ਼ਰੂਰ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜਾ ਕਿ ਕਾਂਗਰਸ ਪਾਰਟੀ ਦੇ ਵੱਲੋਂ ਪਟਿਆਲਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਦਾ ਇਹ ਪੂਰਾ ਦਰਅਸਲ ਮੁਕਾਬਲਾ ਹੋਵੇਗਾ। NK Sharma ਜੋ ਸਾਡੇ ਨਾਲ ਜੁੜੇ, ਉਹਨਾਂ ਨੇ ਪਰਨੀਤ ਕੌਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਉਹ ਐਮਪੀ ਸਨ ਤਾਂ ਹੁਣ ਬੀਜੇਪੀ ਦੇ ਵੱਲੋਂ ਵੋਟਾਂ ਮੰਗ ਰਹੇ ਨੇ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਉਹਨਾਂ ਨੂੰ ਨਿਸ਼ਾਨੇ ਤੇ ਵੀ ਲਿਆ ਗਿਆ। ਖੈਰ, ਇੱਕ ਜੂਨ ਨੂੰ ਪੰਜਾਬ ਦੇ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ। ਚਾਰ ਜੂਨ ਨੂੰ ਸਾਰੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਵੇਗਾ ਤੇ ਆਖਰਕਾਰ ਪਟਿਆਲਾ ਦੀ ਜੰਗ ਕੌਣ ਜਿੱਤਣ ਦੇ ਵਿੱਚ ਕਾਮਯਾਬ ਹੁੰਦਾ, ਇਹ ਵੀ ਚਾਰ ਜੂਨ ਨੂੰ ਸਪਸ਼ਟ ਹੋ ਜਾਵੇਗਾ। ਫਿਲਹਾਲ ਤਿੰਨ ਪਾਰਟੀਆਂ ਦੇ ਵੱਲੋਂ, ਆਮ ਆਦਮੀ ਪਾਰਟੀ, ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਐਲਾਨ ਕਰਨਾ ਬਾਕੀ ਹੈ। ਸੰਭਾਵੀ ਉਮੀਦਵਾਰ ਦੀ ਗੱਲ ਕੀਤੀ ਜਾਵੇ, ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਗੱਲ ਕੀਤੀ ਜਾਵੇ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੀ, ਤਾਂ ਉਦੋਂ ਪਰਨੀਤ ਕੌਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਜਿੱਤਣ ਦੇ ਵਿੱਚ ਵੀ ਕਾਮਯਾਬ ਰਹਿੰਦੇ ਨੇ। ਹਾਲਾਂਕਿ ਉਸ ਤੋਂ ਬਾਅਦ ਚ ਗੱਲ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਮੁੱਖ ਮੰਤਰੀ ਸਨ, ਜਿਵੇਂ ਕਿ ਉਹਨਾਂ ਨੂੰ ਸੀਐਮ ਦੇ ਅਹੁਦੇ ਤੋਂ ਹਟਾ ਕੇ ਚਰਨਜੀਤ ਚੰਨੀ ਨੂੰ ਜਿਹੜਾ ਕਿ ਸੀਐਮ ਬਣਾਇਆ ਜਾਂਦਾ। ਉਸ ਤੋਂ ਬਾਅਦ ਚ ਕਿਵੇਂ ਪਹਿਲਾਂ ਕੈਪਟਨ ਦੇ ਵੱਲੋਂ ਆਪਣੀ ਪਾਰਟੀ ਦਾ ਗਠਨ ਕੀਤਾ ਜਾਂਦਾ, ਫਿਰ ਬੀਜੇਪੀ ਦੇ ਵਿੱਚ ਚਲੇ ਜਾਂਦੇ ਨੇ। ਪਿਛਲੇ ਦਿਨੀ ਪਰਨੀਤ ਕੌਰ ਦੇ ਵੱਲੋਂ ਬੀਜੇਪੀ ਦਾ ਪੱਲਾ ਫੜਿਆ ਜਾਂਦਾ ਤੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਪੰਥਕ ਸੀਟ ਦੀ, ਪੰਥਕ ਹਲਕੇ ਦੀ, ਸ੍ਰੀ ਅਨੰਦਪੁਰ ਸਾਹਿਬ। ਦੋ ਉਮੀਦਵਾਰ ਦੋ ਪਾਰਟੀਆਂ ਦੇ ਵੱਲੋਂ, ਪਿਕਚਰ ਬਿਲਕੁਲ ਜਿਹੜੀ ਕਿ ਸਾਫ਼ ਹੋ ਚੁੱਕੀ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਇੱਕ ਪਾਸੇ ਮਲਵਿੰਦਰ ਕੰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ prem singh chandumajra ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਬਾਕੀ ਦੋ ਪਾਰਟੀਆਂ ਦੇ ਵੱਲੋਂ ਅਜੇ ਐਲਾਨ ਹੋਣਾ ਬਾਕੀ ਹੈ, ਇੱਕ ਬੀਜੇਪੀ ਤੇ ਦੂਜੀ ਕਾਂਗਰਸ ਪਾਰਟੀ। ਇਹ ਦੋ ਪਾਰਟੀਆਂ ਦੇ ਵੱਲੋਂ ਕਿਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ, ਇਹ ਹਲੇ ਵੇਖਣਾ ਹੋਵੇਗਾ। ਇੱਕ ਵਾਰ ਮੈਂ ਟੀਮ ਨੂੰ ਕਹਾਂਗਾ ਕਿ ਜ਼ਰੂਰ ਇੱਕ ਵਾਰ ਗ੍ਰਾਫਿਕਸ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਾਲਾ ਦਿਖਾਓ, ਜਿਹੜੇ ਕਿ ਦੋ ਉਮੀਦਵਾਰਾਂ ਦੀ ਪਿਕਚਰ ਸਾਫ਼ ਹੋ ਚੁੱਕੀ ਹੈ, ਦੋ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। ਸ੍ਰੀ ਅਨੰਦਪੁਰ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਅਸੀਂ ਪਿਕਚਰ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਿਕਚਰ ਬਿਲਕੁਲ ਸਾਫ਼ ਕੀਤੀ ਜਾ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ ਦਿਨੀ ਦਰਅਸਲ ਮਲਵਿੰਦਰ ਸਿੰਘ ਕੰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਮਲਵਿੰਦਰ ਸਿੰਘ ਕੰਗ ਦੇ ਵੱਲੋਂ ਵੀ ਵਿਦਿਆਰਥੀ ਹੁੰਦਿਆਂ ਵਿਦਿਆਰਥੀ ਸੰਗਠਨ ਦੇ ਵਿੱਚੋਂ ਸ਼ੁਰੂਆਤ ਕੀਤੀ ਜੀ ਕੀਤੀ ਗਈ ਪੰਜਾਬ ਯੂਨੀਵਰਸਿਟੀ ਤੋਂ, ਤੇ ਉਸ ਤੋਂ ਬਾਅਦ ਚ ਹੁਣ ਮਲਵਿੰਦਰ ਕੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਇਲਾਵਾ ਗੱਲ ਕਰੀਏ ਤਾਂ prem singh chandumajra, ਜਿਨ੍ਹਾਂ ਦੀ ਵੀ ਕਿ ਵਿਦਿਆਰਥੀ ਸੰਗਠਨ ਤੋਂ ਦਰਅਸਲ ਸਿਆਸੀ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ। ਦੋ ਦੋ ਤਿੰਨ ਵਾਰ ਦੇ ਜਿਹੜੇ ਕਿ ਐਮਪੀ ਨੇ, ਇੱਕ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ prem singh chandumajra. ਤੇ prem singh chandumajra ਨੂੰ ਜਿਹੜਾ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਵੱਲੋਂ, ਕਾਂਗਰਸ ਪਾਰਟੀ ਤੇ ਬੀਜੇਪੀ ਬੀਜੇਪੀ ਤੇ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਣਾ ਅਜੇ ਬਾਕੀ ਹੈ। ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਮੌਜੂਦਾ ਸੰਸਦ ਮੈਂਬਰ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਨੇ, ਵੇਖਣਾ ਹੋਵੇਗਾ ਕਿ ਮਨੀਸ਼ ਤਿਵਾੜੀ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਜਾਂ ਉਹਨਾਂ ਦਾ ਹਲਕਾ ਬਦਲਿਆ ਜਾਂਦਾ ਹੈ। ਇਹ ਵੀ ਜਲਦੀ ਪਿਕਚਰ ਸਾਫ਼ ਹੋ ਜਾਵੇਗੀ, ਕਿਉਂਕਿ ਕਾਂਗਰਸ ਪਾਰਟੀ ਦੇ ਵੱਲੋਂ ਜਲਦ ਜਿਹੜਾ ਕਿ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਪਟਿਆਲਾ ਦੀ ਤਿੰਨ ਪਾਰਟੀਆਂ ਦੀ ਤਿੰਨ ਉਮੀਦਵਾਰਾਂ ਦੀ ਪਿਕਚਰ ਸਾਫ਼ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਤੋਂ ਡਾਕਟਰ ਬਲਬੀਰ ਸਿੰਘ, ਬੀਜੇਪੀ ਤੋਂ ਪਰਨੀਤ ਕੌਰ, ਸ਼੍ਰੋਮਣੀ ਅਕਾਲੀ ਦਲ ਤੋਂ NK Sharma ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅੱਜ ਹੀ ਐਲਾਨੇ ਗਏ ਨੇ, ਤੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਸੰਭਾਵੀ ਉਮੀਦਵਾਰ ਨੇ, ਤੇ ਇਹਨਾਂ ਨੂੰ ਜਿਹੜਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਸੋ ਇੱਕ ਇੱਕ ਕਰਕੇ ਅਸੀਂ ਵਿਸਥਾਰ ਦੇ ਨਾਲ ਪੂਰੇ ਕੈਂਡੀਡੇਟਸ ਬਾਰੇ, ਉਮੀਦਵਾਰਾਂ ਬਾਰੇ ਜਾਣਕਾਰੀ ਦੇ ਰਹੇ ਹਾਂ, ਵੱਖ-ਵੱਖ ਹਲਕਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਪਿਕਚਰ ਹੈ। ਸੋ ਅਨਿਲ ਜੋਸ਼ੀ, ਜਿਨ੍ਹਾਂ ਨੂੰ ਕਿ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਦੇ ਵੱਲੋਂ ਇਹ ਉਮੀਦਵਾਰੀ ਪੱਕੀ ਹੋਣ ਤੋਂ ਬਾਅਦ ਚ, ਉਮੀਦਵਾਰੀ ਦੇ ਐਲਾਨ ਤੋਂ ਬਾਅਦ ਚ ਕੀ ਕੁਝ ਕਿਹਾ ਗਿਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਉਮੀਦਵਾਰ ਬਣਾਇਆ ਗਿਆ। ਤਾਂ ਗੁਰੂ ਨਗਰੀ ਹੈ ਅੰਮ੍ਰਿਤਸਰ ਔਰ ਅੱਜ ਵਿਸਾਖੀ ਦੇ ਦਿਹਾੜੇ ਤੇ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਸ ਵੇਲੇ ਠੀਕ ਹਰਮੰਦਰ ਸਾਹਿਬ ਦੇ ਬਾਹਰ ਔਰ ਸਾਡੇ ਨਾਲ ਅਨਿਲ ਜੋਸ਼ੀ ਨੇ। ਸਭ ਤੋਂ ਪਹਿਲਾਂ ਤਾਂ ਜੋਸ਼ੀ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਇਸ ਵਾਰ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਭ ਤੋਂ ਪਹਿਲਾਂ ਸਵਾਲ ਹੀ ਮੇਰਾ ਇਹ ਕਿ ਹੁਣ ਤੱਕ ਇੱਕ ਹੋਰ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਵਿਚਰਦੇ ਰਹੇ ਹੋ, ਪਰ ਅੱਜ ਜੇਕਰ ਮੈਂ ਪਹਿਰਾਵੇ ਦੀ ਵੀ ਗੱਲ ਕਰਾਂ, ਹਾਲਾਂਕਿ ਗੁਰੂ ਘਰ ਦੇ ਅਸੀਂ ਬਾਹਰ ਖੜੇ ਹਾਂ, ਕੀ ਕਹਿਣਾ ਚਾਹੋਗੇ, ਅੱਜ ਵਿਸਾਖੀ ਦਾ ਦਿਨ ਵੀ ਹੈ?
ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਰਜੀਵ ਜੀ ਤੁਹਾਨੂੰ ਵੀ। ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਇਹ ਸਥਾਨ ਉਹ ਹੈ ਜਿੱਥੇ ਦੁਨੀਆ ਭਰ ਦੇ ਲੋਕ ਲੋਚਦੇ ਆ ਕਿ ਇੱਥੇ ਆਈਏ, ਨਤਮਸਤਕ ਹੋਈਏ। ਅੱਜ ਵਿਸਾਖੀ ਦਾ ਬਹੁਤ ਵੱਡਾ ਦਿਨ ਆ, ਖਾਲਸਾ ਸਾਜਨਾ ਦਿਵਸ। ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਅੱਜ ਫਸਲਾਂ ਪ੍ਰਵਾਨ ਚੜ੍ਹਦੀਆਂ, ਕਿਸਾਨਾਂ ਵਾਸਤੇ ਬੜਾ ਵੱਡਾ ਦਿਨ ਆ ਵਿਸਾਖੀ ਦਾ। ਵਾਢੀਆਂ ਪਾਉਂਦੇ ਲੋਕੀ, ਕਣਕ ਘਰ ਆਉਣੀ ਹੁੰਦੀ, ਉਹਨਾਂ ਦੀ ਮਿਹਨਤ ਪ੍ਰਵਾਨ ਚੜ੍ਹਦੀ ਆ। ਤੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਵੇਖਦੇ ਆਂ ਵੀ ਵਿਸਾਖੀ ਵਾਲੇ ਦਿਨ ਨਵੇਂ ਕੱਪੜੇ ਪਾਉਣੇ, ਦਰਬਾਰ ਸਾਹਿਬ ਜਾਣਾ, ਇਸ਼ਨਾਨ ਕਰਨਾ, ਇਹ ਕਲਚਰ ਸਾਡੇ ਪੰਜਾਬ ਦਾ ਸਭ ਦਾ। ਜਿਹੜਾ ਗੁਰੂ ਘਰ ਲਾਗੇ ਆ ਉੱਥੇ ਹੀ ਜਾਂਦੇ ਆ, ਜਿਹੜਾ ਮੰਦਿਰ ਲਾਗੇ, ਸਰੋਵਰ ਲਾਗੇ, ਉੱਥੇ ਹੀ ਜਾਂਦੇ ਆ, ਨਹੀਂ ਤੇ ਨਹਿਰਾਂ ਦਰਿਆਵਾਂ ਤੇ ਜਾਂਦੇ ਲੋਕ ਇਸ਼ਨਾਨ ਕਰਨ, ਕਿਉਂਕਿ ਅੱਜ ਸੰਗਰਾਂਦ ਦੇ ਵਿਸਾਖ ਦਾ ਪਹਿਲਾ ਦਿਨ, ਪਵਿੱਤਰ ਦਿਨ। ਤੇ ਇਹ ਸਾਰੀਆਂ ਗੱਲਾਂ ਦੀ ਲੱਖ ਲੱਖ ਵਧਾਈ।
ਪਰ ਇਹਦੇ ਨਾਲ ਹੀ ਜੁੜਿਆ ਇੱਕ ਸਵਾਲ ਹੈ। ਤੁਸੀਂ ਕਿਹਾ ਕਿ ਵਿਸਾਖੀ ਜਿਹੜੀ ਹੈ ਪੰਜਾਬੀਆਂ ਦਾ, ਖਾਸ ਤੌਰ ਤੇ ਕਿਸਾਨਾਂ ਦਾ ਤਿਉਹਾਰ ਹੈ, ਹਾਲਾਂਕਿ ਖਾਲਸੇ ਦਾ ਸਾਜਨਾ ਦਿਵਸ ਵੀ ਹੈ, ਪਰ ਤੁਸੀਂ ਕਿਹਾ ਕਿ ਨਵੇਂ ਕੱਪੜੇ ਪਾਉਂਦੇ ਨੇ ਕਿਸਾਨ, ਭੰਗੜੇ ਪਾਉਂਦੇ, ਪਰ ਇੱਥੇ ਹਾਲਾਤ ਵੇਖੇ ਜਾਣ ਤਾਂ ਕਿਸਾਨ ਤੇ ਇੱਕ ਪਾਸੇ ਬਾਰਡਰਾਂ ਦੇ ਉੱਤੇ ਧਰਨਿਆਂ ਤੇ ਬੈਠੇ ਨੇ ਜਿੱਥੇ ਪਿਛਲੇ ਵਾਰ।
ਇਹ ਹਾਲਾਤ ਇਹ ਹਾਲਾਤ ਸਰਕਾਰਾਂ ਨੇ ਕਰਤੀ। ਮੈਂ ਉਸ ਟਾਈਮ ਦੀ ਗੱਲ ਕਰਦਾ ਜਦੋਂ ਅਸੀਂ ਬਚਪਨ ਸੀ, ਜਦੋਂ ਕਿਹਾ ਨਾ ਵੀ ਨਵੇਂ ਕੱਪੜੇ ਪਾਉਂਦੇ ਸੀ ਬਚਪਨ 'ਚ ਤੇ ਗੁਰੂ ਘਰ ਸਾਡੇ ਮਾਪੇ ਲੈ ਕੇ ਜਾਂਦੇ ਸੀ, ਸਾਡੇ ਮਾਂ ਪਿਓ ਸਾਨੂੰ, ਇੱਕ ਸੰਸਕਾਰ ਆ ਇਹ। ਪਰ ਇਹ ਆ ਕਿ ਵਾਕਿਆ ਹੀ ਜਿਹੜੀਆਂ ਸਰਕਾਰਾਂ ਵਾ, ਉਹਨਾਂ ਨੇ ਕਿਸਾਨਾਂ ਦਾ ਸਮੇਂ ਦੇ ਨਾਲ ਮੁੱਲ, ਹਰ ਚੀਜ਼ ਵੱਧ ਗਈ, ਹਰ ਚੀਜ਼ ਦੇ ਮੁੱਲ ਵੱਧ ਗਏ। ਉਸ ਟਾਈਮ ਤੇ ਜਦੋਂ ਕਿਸਾਨਾਂ ਨੇ, ਪੂਰੇ ਪੰਜਾਬ ਦੇ ਕਿਸਾਨਾਂ ਨੇ ਸਮਝ ਲਓ ਕਿ ਇੱਕ ਰੈਵੋਲੂਸ਼ਨ ਲਿਆਂਦਾ ਸੀ, ਗ੍ਰੀਨ ਰੈਵੋਲੂਸ਼ਨ, ਤੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ ਸੀ। ਮੈਂ ਤੇ ਉਸ ਜਨਰੇਸ਼ਨ ਚੋਂ ਆ ਜਿਹਨੇ ਮੈਕਸੀਕਨ ਕਣਕ ਜਿਹੜੀ ਖਾਧੀ ਹੈ, ਕਾਲੇ ਰੰਗ ਦੀ, ਸਖਤ ਰੋਟੀ ਬਣਦੀ, ਕਾਲੀ ਰੋਟੀ ਬਣਦੀ, ਮੈਂ ਖੁਦ ਖਾਧੀ ਆ ਉਹ ਹੈਂ। ਤੇ ਸਾਡੇ ਕਿਸਾਨਾਂ ਨੇ ਸੋਨੇ ਵਰਗੀ ਕਣਕ ਪੈਦਾ ਕੀਤੀ ਹੈਂ, ਚਿੱਟੀ ਵਧੀਆ ਰੋਟੀ ਖਾਧੀ ਅਸੀਂ। ਪਰ ਇਹ ਹੈ ਕਿ ਸਮੇਂ ਨੇ ਜਿਹੜਾ ਵਾ, ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਉੱਥੇ ਨਾਲ ਨਾਲ ਅੱਗੇ ਨਹੀਂ ਤੋਰਿਆ, ਜਿੰਨਾ ਇੰਡਸਟਰੀਲਿਸਟ, ਦੂਜਾ ਕੋਈ ਵਪਾਰੀ, ਕੋਈ ਆਪਣਾ ਕਾਰਪੋਰੇਟ ਆ ਗਏ, ਜਿਸ ਤਰ੍ਹਾਂ ਉਹ ਅੱਗੇ ਵਧੇ, ਕਿਸਾਨ ਪਿੱਛੇ ਰਹਿ ਗਿਆ, ਕਰਜ਼ਾਈ ਹੋ ਗਿਆ ਸਮੇਂ ਦੇ ਨਾਲ।
ਪਰ ਪਰ ਜੇ ਮੈਂ ਕੇਂਦਰ ਸਰਕਾਰ ਦੀ ਸਿੱਧੇ ਤੌਰ ਤੇ ਗੱਲ
ਤੇ ਉਹ ਉਹਨਾਂ ਦੀਆਂ ਕੁਝ ਮੰਗਾਂ, ਉਹ ਮੰਗਾਂ ਦੇ ਕਰਕੇ ਕਿਸਾਨ ਜਿਹੜਾ ਵਾ ਬਹੁਤ ਰੁਲਿਆ ਪਹਿਲਾਂ ਵੀ। ਤੇ ਮੈਂ ਤਾਂ ਭੁਗਤ ਭੋਗੀ ਹਾਂ ਕਿ ਮੈਂ ਕਿਸਾਨਾਂ ਨਾਲ ਖੜਾ ਹੋਇਆ, ਕਿਉਂਕਿ ਮੈਂ ਅਸੀਂ ਪਿੰਡ ਰਹੇ ਹਾਂ, ਚੌਵੀ ਸਾਲ ਦੀ ਉਮਰ ਤੱਕ ਮੈਂ ਪਿੰਡ 'ਚ ਰਿਹਾ, ਵੱਟਾਂ ਤੇ ਰਿਹਾ। ਅਸੀਂ ਉਹੀ ਜੋ ਕਿਸਾਨ ਕਰਦਾ, ਹਵਾਲੀ ਸੀ, ਦਸ ਬਾਰਾਂ ਡੰਗਰ ਸੀਗੇ, ਨਹਿਰ ਸੀ ਵਿੱਚੋਂ ਦੀ, ਉਹਨਾਂ ਨੂੰ ਨਵਾਉਣਾ, ਪੱਠੇ ਕੁਤਰਨੇ ਹੱਥ ਵਾਲੇ ਟੋਕੇ ਨਾਲ, ਚਰੀਆਂ ਗਾਚੇ ਕੁਤਰਨੇ, ਵਾਢੀਆਂ ਹੋਣੀਆਂ। ਜੇ ਝੋਨੇ ਦਾ ਸਮਾਂ ਆਉਂਦਾ ਸੀ ਤੇ ਝੋਨਾ ਝੜਦਾ ਸੀ ਫਿਜ਼ੀਕਲੀ, ਉਦੋਂ ਆ ਕੰਬਾਈਨਾਂ ਵੀ ਨਹੀਂ ਸੀ ਹੈਗੀਆਂ, ਤੇ ਟੋਈ ਤੇ ਸੌਣਾ, ਰਾਤ ਨੂੰ ਲੇਟ ਹੋ ਜਾਣਾ ਨਾ ਤੇ ਉੱਥੇ ਫਸਲ ਪਈ ਹੈ ਬਾਹਰ ਤੇ ਉੱਥੇ ਮੰਜੀ ਢਾ ਕੇ ਟੋਈ ਤੇ ਸੌਣਾ, ਸਵੇਰੇ ਤਰੇਲ ਨਾਲ ਭਿੱਜੇ ਹੁੰਦੇ ਸੀ, ਤੇ ਕਣਕਾਂ ਆਉਣੀਆਂ ਤੇ ਭਰੀਆਂ ਢੋਣੀਆਂ ਗਾਹੁਣੀਆਂ, ਉਹ ਸਾਰਾ ਕੁਝ ਕੀਤਾ।
ਆ ਉਦੋਂ ਮਸ਼ੀਨਾਂ ਨੇ
ਇਸ ਕਰਕੇ ਦਰਦ ਜਾਣਦਾ ਭਾਰਤੀ ਜਨਤਾ।
ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਉਮੀਦਵਾਰ ਬਣਾਇਆ ਗਿਆ, ਤਾਂ ਗੁਰੂ ਨਗਰੀ ਹੈ ਅੰਮ੍ਰਿਤਸਰ ਔਰ ਅੱਜ ਵਿਸਾਖੀ ਦੇ ਦਿਹਾੜੇ ਤੇ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਸ ਵੇਲੇ ਠੀਕ ਹਰਮੰਦਰ ਸਾਹਿਬ ਦੇ ਬਾਹਰ ਔਰ ਸਾਡੇ ਨਾਲ ਅਨਿਲ ਜੋਸ਼ੀ ਨੇ। ਸਭ ਤੋਂ ਪਹਿਲਾਂ ਤਾਂ ਜੋਸ਼ੀ ਸਾਹਿਬ, ਬਹੁਤ ਬਹੁਤ ਮੁਬਾਰਕਾਂ।
ਸੁਨੀਲ ਜੋਸ਼ੀ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸਾਡੇ ਸਹਿਯੋਗੀ ਰਾਜੀਵ ਸ਼ਰਮਾ ਦੇ ਵੱਲੋਂ ਵਿਸਥਾਰ ਦੇ ਨਾਲ ਅਨਿਲ ਜੋਸ਼ੀ ਦੇ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਨੇ ਪਾਰਟੀ ਦਾ ਵੀ ਧੰਨਵਾਦ ਕੀਤਾ ਹੈ। ਸੋ ਸ਼ੁਕਰਾਨਾ ਕਰਨ ਦੇ ਲਈ ਸ੍ਰੀ